ਜੀ, ਤੁਸੀਂ ਸਾਰੇ ਮੀਡੀਆ ਦੇ ਵੀਰ, ਛੋਟੇ ਵੀਰ ਭਰਾ ਆਏ ਹੋ, ਦੁੱਖ 'ਚ ਸ਼ਰੀਕ ਹੋਏ ਹੋ, ਤੁਹਾਡਾ ਵੀ ਧੰਨਵਾਦ। ਦੇਖੋ, ਮੈਂ ਮੌਕਾ ਜਾ ਕੇ ਦੇਖਿਆ, ਮੈਂ ਮੋਰਚਰੀ 'ਚ ਗਿਆ। ਦੋਨੇ ਡਾਕਟਰਸ, ਜਿਨ੍ਹਾਂ 'ਚ ਮੇਰਾ ਭਾਣਜਾ ਆ, ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ, ਦੋਨਾਂ ਦੀ ਮੌਕੇ 'ਤੇ ਡੈਥ ਹੋਈ ਹੈ। ਕਾਰ ਹੋਂਡਾ ਸਿਟੀ ਇਹ ਮੇਰੇ ਭਾਣਜੇ ਦੀ ਸੀਗੀ, ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ 'ਤੇ। ਦੂਸਰਾ ਲੜਕਾ ਜਿਹਦੀ ਡੈਥ ਹੋਈ ਆ, ਉਹ ਵੀ ਪਿੱਛੇ ਬੈਠਾ ਸੀ। ਇਹਨਾਂ ਦੇ ਦੋ ਜੂਨੀਅਰ ਕਲੀਗ ਕਾਰ ਨੂੰ ਚਲਾ ਰਹੇ ਸੀ, ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ, ਇੱਕ ਚਲਾ ਰਿਹਾ ਸੀ। ਬਾਕੀ ਤੇ ਤਫਤੀਸ਼ 'ਚ ਦੇਖ ਲੈਣਗੇ ਕੀ ਹੋਇਆ। ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर the timing. ਮੈਂ ਆਪ ADG law and order ਹੈ, ਮੇਰੇ ਕਮੈਂਟ ਕਿਸੇ 'ਤੇ ਕੋਈ ਅਸਰ ਨਾ ਕਰਨ। ਪਰ ਮੈਂ ਜੋ ਦੇਖਿਆ, ਬਹੁਤ ਦੁੱਖ ਸੀ। ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਆ, ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ। ਬਹੁਤ ਹੀ ਮੰਦਭਾਗੀ ਘਟਨਾ ਆ। ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ, ਕਿਹਾ ਜਾ ਸਕਦਾ, ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ। ਬਟ ਇਹ ਪੱਕੀ ਗੱਲ ਹੈ ਕਿ 11:15 ਵਜੇ ਦਾ ਟਾਈਮ ਸੀ, ਚਾਰੋਂ ਜਾਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ। ਮੈਂ ਮੌਕਾ ਦੇਖਿਆ, ਮੌਕੇ 'ਤੇ ਦੇਖਿਆ ਜਿਹੜੀ ਉਹ ਮੈਂ ਰਿਕੁਐਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪਲੀਜ਼ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਆ, ਉਹਨੂੰ ਇੱਕ ਵਾਰੀ ਗੌਰਿਆ ਜਾਏ ਔਰ ਰਿਮੂਵ ਕੀਤਾ ਜਾਏ, ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜ੍ਹੀ ਸੀ, ਜਿਹੜੇ ਚਸ਼ਮਦੀਦ ਗਵਾਹ ਨੇ, ਜਿਨ੍ਹਾਂ ਨੇ ਸਾਰਾ ਕੁਛ ਦੇਖਿਆ, ਉਹ ਕਹਿੰਦੇ ਜੀ ਉਸ ਜਗ੍ਹਾ 'ਤੇ ਕਾਫੀ ਐਕਸੀਡੈਂਟ ਹੁੰਦੇ ਨੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ 'ਤੇ ਵੀ ਦੇਖਿਆ ਜਾਏ, ਕਿਸੇ ਹੋਰ ਬੱਚਿਆਂ ਦੀ, ਨੌਜਵਾਨ ਦਾ ਲੋਸ ਨਾ ਹੋਏ। ਬਾਕੀ ਪਰਿਵਾਰ ਤੁਸੀਂ ਮਿਲੇ ਹੋ, ਤੁਸੀਂ ਦੇਖਿਆ, ਮੇਰੀ ਭੈਣ ਛੋਟੀ ਮੇਰੇ ਤੋਂ, ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ, ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵਲੈਂਥ 'ਤੇ, ਮੇਰੀ ਵੇਵਲੈਂਥ 'ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ। ਸਿਆਣਾ ਸੀ, ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ। ਔਰ ਪਰਮਾਤਮਾ ਦੀ ਕੀ ਖੇਡ ਆ, ਇਹ ਵਾਹਿਗੁਰੂ ਹੀ ਦੱਸ ਸਕਦਾ।
ਸਰ, ਦੇਖਿਆ ਜਾਵੇ ਤਾਂ ਇਸ ਮੰਦਭਾਗੀ ਘਟਨਾ ਤੋਂ ਪਹਿਲਾਂ ਅਗਰ ਉਹ ਹੁਣ ਸਾਡੇ ਵਿੱਚ ਹੁੰਦੇ ਤਾਂ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ 'ਤੇ ਆ ਜਾਣਾ ਸੀ? ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹਨੇ ਮੈਡੀਕਲ ਦੀ ਪੜ੍ਹਾਈ ਕਰਨੀ ਹੈ, ਦਾਖਲਾ ਮੈਡੀਕਲ ਕਾਲਜ ਲੈਣਾ ਆ, ਉਹ ਆਪਣੀ ਇੱਕ ਸੁਰਤ ਹੋ ਕੇ ਅਤੇ ਨੌਵੀਂ ਦਸਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ। ਫਿਰ 4.5 5 ਸਾਲ ਮੈਡੀਕਲ ਕਾਲਜ ਦੇ ਨੇ। ਇਹ ਜਿਹੜੇ 7-8 ਸਾਲ ਦੇ ਨੇ, ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜ੍ਹਨਾ ਪੈਂਦਾ ਆ। ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ, 25 ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ, ਆਦੇਸ਼ ਮੈਡੀਕਲ ਕਾਲਜ ਦੇ ਜਿਹੜੇ ਸੀਨੀਅਰ ਵੀ ਨੇ।
ਬਹੁਤ ਵਧੀਆ ਬੰਦਾ ਸੀਗਾ ਜੀ। ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ, ਅਤੇ ਮੇਰਾ ਕਿਵੇਂ ਬਹਿਣੀ ਉੱਠਣੀ ਐਵੇਂ ਵਧੀਆ ਪਿਆਰ ਪੈ ਗਿਆ ਸੀਗਾ ਜੀ। ਕਾਫੀ ਦੇਰ ਤੋਂ, ਮਤਲਬ 2-3 ਸਾਲ ਹੋ ਗਏ ਸੀ ਇਕੱਠੇ ਸੀ। ਹਾਂਜੀ।
ਤੇ ਕਿਵੇਂ ਦਾ ਐਕਸੀਡੈਂਟ ਜਿਹੜਾ ਤੁਹਾਨੂੰ ਪਤਾ ਲੱਗਾ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਜੀ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ, ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦਾ ਜੀ, ਅਤੇ ਜਿੰਨਾ ਕੁ ਸੁਣਨ 'ਚ ਆਇਆ ਜੀ, ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ, ਬਸ ਇੰਨੀ ਗੱਲ ਪਤਾ ਮੈਨੂੰ। ਹਾਂਜੀ।